ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਧੁਨੀ ਅਭਿਆਸ ਦਾ ਸੈਕਸ਼ਨ ਨੰਬਰ ਕੱਕਾ ਤੇ ਜਿਹਦੇ ਚਾਰ ਸਵਾਲ ਨੇ, ਚਾਰ ਪ੍ਰਸ਼ਨ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰਾਂ ਨੂੰ ਆਪਣੀ ਨੋਟਬੁੱਕ ਵਿੱਚ ਤੁਸੀਂ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 8ਵੀਂ ਜਮਾਤ ਨਾਲ ਦੂਜੇ ਵਿਸ਼ਿਆਂ ਦੀ ਵੀ ਕੁਝ ਪਲੇਲਿਸਟ ਹੈਗੀਆਂ ਨੇ। ਤੁਸੀਂ ਉਹਨਾਂ ਪਲੇਲਿਸਟਾਂ ਤੇ ਜਾ ਕੇ ਉਹ ਵੀਡੀਓਜ਼ ਵੀ ਦੇਖੋ। ਇੱਕ ਹੈਗੀ 8th math notes, ਫਿਰ ਇੱਕ ਹੈਗੀ 8ਵੀਂ ਗਣਿਤ, ਇੱਕ ਹੈਗੀ 8th English, ਇੱਕ ਹੈਗੀ 8th grammar, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚਿਓ, ਹੁਣ ਇਹ ਵਾਲੇ ਸਵਾਲ ਦੇਖੀਏ। ਇਹ ਜਿਹੜਾ ਕੱਕਾ ਅਭਿਆਸ ਦਾ ਜੋ ਸੈਕਸ਼ਨ ਹੈਗਾ, ਉਹਦਾ ਸਿਰਲੇਖ ਹੈਗਾ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਸੋ ਪਹਿਲੇ ਦੋ ਸਵਾਲ ਬੱਚੇ ਜਿਹੜੇ ਹੈਗੇ ਨੇ, ਇਹ ਸੰਖਿਆਤਮਕ ਸਵਾਲ ਹੈਗੇ ਨੇ, ਜਿਹਨੂੰ ਅਸੀਂ ਕਹਿੰਦੇ ਨਿਊਮੈਰੀਕਲ ਪ੍ਰੋਬਲਮਸ। ਇਹ ਜ਼ਰੂਰ ਕਰਿਆ ਕਰੋ, ਇਹ ਕਰਨ 'ਚ ਬਹੁਤ ਟਾਈਮ ਨਹੀਂ ਲੱਗਦਾ ਤੇ ਬਹੁਤ ਸੌਖੇ ਹੁੰਦੇ ਨੇ ਤੇ ਇਹਦੇ ਵਿੱਚ ਪੂਰੇ ਬਟਾ ਪੂਰੇ ਨੰਬਰ ਮਿਲਦੇ ਨੇ। ਠੀਕ ਹੈ, ਆਓ ਦੇਖੀਏ ਕਿੱਦਾਂ। ਇੱਕ ਪੈਂਡੂਲਮ 5 ਸੈਕਿੰਡ ਵਿੱਚ 5 ਡੋਲਣ ਕਰਦਾ ਹੈ, ਇਸ ਦੀ ਆਵਰਤੀ ਅਤੇ ਆਵਰਤਕਾਲ ਪਤਾ ਕਰੋ। ਹੁਣ ਬੱਚੋ, ਆਵਰਤੀ ਤੇ ਆਵਰਤਕਾਲ ਦੇ ਬਾਰੇ ਅਸੀਂ ਪਹਿਲੇ ਜਿਹੜੇ ਸਵਾਲ ਆਏ ਨੇ ਉਹਨਾਂ ਵਿੱਚ ਅਸੀਂ ਕਰ ਵੀ ਚੁੱਕੇ ਹਾਂ, ਮਤਲਬ ਕਿ ਇਹਨਾਂ ਦੀ ਪਰਿਭਾਸ਼ਾ ਕਰ ਚੁੱਕੇ ਹਾਂ। ਸਾਨੂੰ ਪਤਾ ਹੈ ਵੀ ਆਵਰਤੀ ਨੂੰ ਫ੍ਰੀਕੁਐਂਸੀ ਕਹਿੰਦੇ ਹਾਂ ਤੇ ਆਵਰਤਕਾਲ ਟਾਈਮ ਪੀਰੀਅਡ ਨਾ ਅੰਗਰੇਜ਼ੀ 'ਚ ਕਹਿੰਦੇ ਹਾਂ। ਸੋ ਸਾਨੂੰ ਦਿੱਤਾ ਜੋ ਦਿੱਤਾ ਪਹਿਲੇ ਉਹ ਬੱਚੋ ਸਵਾਲ 'ਚ ਜੋ ਦਿੱਤਾ ਹੁੰਦਾ ਨਾ, ਉਹ ਸਾਰੀ ਗੱਲ ਲਿਖ ਲਈਦੀ ਹੁੰਦੀ ਹੈ, ਉਹਨਾਂ ਕੰਮ ਸੌਖਾ ਹੋ ਜਾਂਦਾ ਹੈ। ਸੋ ਦਿੱਤਾ ਹੈ ਸਮਾਂ ਬਰਾਬਰ 5 ਸੈਕਿੰਡ, 5 ਸੈਕਿੰਡ ਲਿਖ ਲਿਆ। ਤੇ ਕਿੰਨੇ ਡੋਲਣ ਨੇ, ਡੋਲਣਾਂ ਦੀ ਗਿਣਤੀ ਕਿੰਨੀ ਹੈ? 5 ਡੋਲਣ, 5 ਲਿਖ ਲਏ। ਹੁਣ ਬੱਚੇ ਸੂਤਰ ਚੇਤਾ ਰੱਖਣਾ ਹੈ। ਹੁਣ ਪੈਂਡੂਲਮ ਦੀ ਆਵਰਤੀ ਬਰਾਬਰ ਡੋਲਣਾਂ ਦੀ ਗਿਣਤੀ ਬਟਾ ਸਮਾਂ, ਬਸ ਇਹ ਯਾਦ ਰੱਖਣਾ ਸੂਤਰ। ਤੇ ਡੋਲਣਾਂ ਦੀ ਗਿਣਤੀ ਕਿੰਨੀ ਹੈ? 5। ਸੋ ਇਹਦੀ ਥਾਂ 5 ਭਰ ਦਿੱਤਾ। ਤੇ ਸਮਾਂ ਕਿੰਨਾ ਹੈ? 5 ਸੈਕਿੰਡ। ਸੋ ਇੱਥੇ 5 ਭਰਤਾ, 5 ਦੇ ਨਾਲ 5 ਕੱਟ ਗਿਆ ਤੇ ਕੀ ਬਚਿਆ? 1। ਤੇ ਬੱਚਿਓ, ਆਵਰਤੀ ਦੀ ਇਕਾਈ ਹਮੇਸ਼ਾ ਹਰਟਜ਼ ਹੁੰਦੀ ਹੈ। ਸੋ 1 ਦੇ ਲਿਖ ਕੇ ਜਿੰਨਾ ਵੀ ਇੱਥੇ ਜਵਾਬ ਆਵੇ ਇਹਨੂੰ ਕੱਟ ਕੇ, ਜੋ ਜੇ ਸੰਖਿਆਵਾਂ ਕੁਝ ਹੋਰ ਹੁੰਦੀਆਂ, ਮੰਨ ਲਓ ਡੋਲਣਾਂ ਦੀ ਗਿਣਤੀ 10 ਹੁੰਦੀ, ਸੋ 10/5 ਹੋ ਜਾਣਾ ਸੀ ਤੇ 5 ਦੂਣੀ 10, ਫਿਰ ਇੱਥੇ ਜਵਾਬ 2 ਆਉਣਾ ਸੀਗਾ। ਜੇ ਤੇ 15 ਹੁੰਦਾ ਤੇ 5 ਤੀਏ 15 ਹੋ ਜਾਣਾ ਸੀਗਾ। ਜੇ ਤੇ 25 ਹੁੰਦਾ ਤੇ 5 5 25 ਹੋ ਜਾਣਾ ਸੀ, 5 ਹਰਟਜ਼ ਆ ਜਾਣਾ ਸੀ। ਬਈ ਨਹੀਂ ਹੈਗਾ। ਸੋ ਇਸ ਕਰਕੇ ਪੇਪਰਾਂ ਦੇ ਵਿੱਚ ਜੇ ਡੋਲਣਾ ਦੀ ਗਿਣਤੀ 5 ਦੀ ਥਾਂ ਕੁਝ ਹੋਰ ਆ ਜਾਏ ਤੇ ਘਬਰਾਉਣਾ ਨਹੀਂ ਹੈਗਾ, ਇਹਦਾ ਬਟਾ ਕਰਕੇ ਭਾਗ ਕਰ ਦੇਣਾ ਤੇ ਜੋ ਜਵਾਬ ਆਏ ਉਹਨੂੰ ਹਰਟਜ਼ ਵਿੱਚ ਲਿਖ ਦੇਣਾ। ਇਹ ਇਹਦਾ ਜਵਾਬ ਆ ਗਿਆ, ਪੈਂਡੂਲਮ ਦੀ ਆਵਰਤੀ ਹੋ ਗਈ 1 ਹਰਟਜ਼। ਠੀਕ ਹੈ, ਤੇ ਆਵਰਤਕਾਲ ਕਿਹਦੇ ਬਰਾਬਰ ਹੁੰਦਾ ਹੈ? ਆਵਰਤਕਾਲ ਹੁੰਦਾ ਹੈ 1 ਬਟਾ ਆਵਰਤੀ। ਸੋ 1 ਬਟਾ ਆਵਰਤੀ, 1 ਬਟਾ ਆਵਰਤੀ ਕਿੰਨੀ ਆਈ ਹੈ? 1। ਸੋ 1 ਬਟਾ 1, 1 ਬਟਾ 1 ਕਿਹਦੇ ਬਰਾਬਰ ਹੁੰਦਾ? 1 ਦੇ ਬਰਾਬਰ ਹੁੰਦਾ। ਸੋ 1 ਸੈਕਿੰਡ। ਸੋ ਸੈਕਿੰਡ ਨੂੰ ਅਸੀਂ ਅੰਗਰੇਜ਼ੀ 'ਚ ਐਸ ਕਰਕੇ ਛੋਟਾ ਲਿਖਦੇ ਹਾਂ, ਹਰਟਜ਼ ਨੂੰ ਐਚ ਵੱਡਾ ਤੇ ਜ਼ੈਡ ਛੋਟਾ ਕਰਕੇ ਲਿਖਦੇ ਹਾਂ, ਸੈਕਿੰਡ ਨੂੰ ਐਸ ਲਿਖਦੇ ਹਾਂ। ਸੋ ਆਵਰਤਕਾਲ ਆਇਆ 1 ਸੈਕਿੰਡ ਤੇ ਆਵਰਤੀ ਆਈ 1 ਹਰਟਜ਼। ਇਹ ਸਾਡਾ ਜਵਾਬ ਹੋ ਗਿਆ। ਅਗਲਾ ਸਵਾਲ ਦੇਖੀਏ।
ਅਗਲਾ ਸਵਾਲ ਵੀ ਬੱਚਿਓ ਸੰਖਿਆਤਮਕ ਸਮੱਸਿਆ ਹੀ ਹੈਗੀ ਹੈ। ਸੋ ਦੇਖੀਏ, ਇਹ 'ਚ ਹੁਣ ਥੋੜਾ ਵੱਖਰਾ ਕਿਸਮ ਦਾ ਹੈ। ਇੱਕ ਮੱਛਰ ਆਪਣੇ ਖੰਭਾਂ ਨੂੰ 500 ਕੰਪਨ, ਕੰਪਨ ਜਿਹਦਾ ਪੈਂਡੂਲਮ ਲਈ ਅਸੀਂ ਡੋਲਣ ਵਰਤਦੇ ਹਾਂ ਤੇ ਹੋਰ ਵਸਤੂਆਂ ਲਈ ਅਸੀਂ ਕੰਪਨ ਵਰਤ ਦਿੰਦੇ ਹਾਂ। ਸੋ ਕੰਪਨ ਤੇ ਡੋਲਣ ਆਲਮੋਸਟ ਇੱਕੋ ਚੀਜ਼ ਹੈ। ਸੋ 500 ਕੰਪਨ ਪ੍ਰਤੀ ਸੈਕਿੰਡ। ਹੁਣ ਪ੍ਰਤੀ ਸੈਕਿੰਡ ਦਾ ਮਤਲਬ ਪਤਾ ਕੀ ਹੁੰਦਾ ਬੱਚੋ? ਜਦੋਂ ਪ੍ਰਤੀ ਸੈਕਿੰਡ ਆ ਜਾਏ, ਇਹਦਾ ਮਤਲਬ ਹੈ 1 ਸੈਕਿੰਡ। ਇਹ ਚੇਤਾ ਰੱਖਣਾ ਤੁਸੀਂ ਗੱਲ ਨੂੰ। ਜਦੋਂ ਪ੍ਰਤੀ ਸੈਕਿੰਡ ਕਿਹਾ ਹੋਵੇ ਤੇ ਕੁਛ ਨਾ ਲਿਖਿਆ ਹੋਵੇ, ਇਹਦਾ ਮਤਲਬ 1 ਸੈਕਿੰਡ ਹੈ, ਠੀਕ ਹੈ। ਪ੍ਰਤੀ ਸੈਕਿੰਡ ਦੀ ਔਸਤ ਨਾਲ ਕੰਪਿਤ ਕਰਕੇ ਧੁਨੀ ਪੈਦਾ ਕਰਦਾ ਹੈ। ਕੰਪਨ ਦਾ ਆਵਰਤਕਾਲ ਪਤਾ ਕਰੋ। ਸੋ ਪਹਿਲੇ ਆਵਰਤੀ ਪਤਾ ਕਰਾਂਗੇ, ਆਵਰਤੀ ਤੋਂ ਆਵਰਤਕਾਲ ਪਤਾ ਕਰਾਂਗੇ। ਸੋ ਦਿੱਤਾ ਹੈ ਸਮਾਂ ਬਰਾਬਰ 1 ਸੈਕਿੰਡ, ਕੰਪਨਾਂ ਦੀ ਗਿਣਤੀ 500। ਸੋ ਹੁਣ ਕੰਪਨਾਂ ਦੀ ਆਵਰਤੀ ਕਿੰਨੀ ਹੋ ਜਾਏਗੀ? ਕੰਪਨਾਂ ਦੀ ਗਿਣਤੀ ਬਟਾ ਸਮਾਂ, ਸੋ ਬਰਾਬਰ 500 ਬਟਾ 1, 500 ਬਟਾ 1 ਤੇ 500 ਹੀ ਹੋਏਗਾ। ਸੋ 500 ਹਰਟਜ਼ ਆ ਗਈ ਆਵਰਤੀ। ਹੁਣ ਕੰਪਨ ਦਾ ਆਵਰਤਕਾਲ ਕੀ ਹੋ ਜਾਏਗਾ? 1 ਬਟਾ ਆਵਰਤੀ, ਸੋ 1 ਬਟਾ 500। ਹੁਣ ਬੱਚਿਓ 1 ਨੂੰ 5 ਨਾਲ ਭਾਗ ਕਰੋ, ਕਿੰਨਾ ਹੁੰਦਾ? 0.2। 0.2 ਆ ਗਿਆ, ਪਰ ਦੋ ਸਿਫਰ ਵੀ ਹੈਗੇ ਨੇ। ਸੋ 0.2 ਤੋਂ ਅਸੀਂ ਇੱਕ ਫਿਰ ਦੋ ਹੋਰ ਗਿਣਾਂਗੇ, 1 ਤੇ 2 ਤੇ ਆ ਗਿਆ 0.002 ਸੈਕਿੰਡ ਸਾਡਾ ਜਵਾਬ ਆ ਗਿਆ। ਸੋ ਇਹ 1/500 ਵਰਗੇ ਭਾਗ ਦੇ ਸਵਾਲ ਅਸੀਂ 6ਵੀਂ 7ਵੀਂ ਚ ਕਰ ਚੁੱਕੇ ਹਾਂ। ਤੁਸੀਂ ਇੱਕ ਵਾਰ ਆਪ ਕਰਕੇ ਇਹਨੂੰ ਦੇਖ ਲਿਓ ਕਿੱਦਾਂ ਭਾਗ ਕਰਨੀ ਹੈ। ਮੈਂ ਤੁਹਾਨੂੰ ਜ਼ੁਬਾਨੀ ਦੱਸ ਦਿੱਤਾ, 1/5 ਹੁੰਦਾ 0.2, ਪਰ ਦੋ ਸਿਫਰ ਹੋਰ ਨੇ। ਸੋ ਪੁਆਇੰਟ ਜੇ ਇੱਥੇ ਆਵੇ ਤੇ 1 ਤੇ 2 ਬਾਅਦ ਹੋਰ ਅਸੀਂ ਇਹ ਕਰਨਾ ਹੈ। ਸੋ ਇਹਨੂੰ ਭਾਗ ਕਰਕੇ ਇੱਕ ਵਾਰ ਆਪ ਕਰਕੇ ਦੇਖ ਲਿਓ ਕਿ ਕਿੱਦਾਂ ਇੱਦਾਂ ਆਉਂਦਾ, ਤਾਂ ਕਿ ਇਹ ਦਸ਼ਮਲਵ ਲਾਉਣ ਲੱਗੇ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਜੇ ਦਸ਼ਮਲਵ ਲਾਉਣ ਲੱਗੇ ਕੋਈ ਗਲਤੀ ਕਰ ਦਿੱਤੀ ਤੇ ਤੁਹਾਡੇ ਨੰਬਰ ਕੱਟੇ ਜਾਣਗੇ, ਠੀਕ ਹੈ ਬੱਚਿਓ। ਸੋ ਇਹਦਾ ਜਵਾਬ ਆ ਗਿਆ 0.002 ਸੈਕਿੰਡ। ਇਹਦਾ ਮਤਲਬ ਇਹ ਹੋਇਆ ਬੱਚਿਓ ਕਿ ਇੱਕ ਜਿਹੜਾ ਕੰਪਨ ਹੈਗਾ, ਇੱਕ ਕੰਪਨ, ਇੱਕ ਡੋਲਣ ਜਾਂ ਇੱਕ ਕੰਪਨ ਜਿਹੜਾ ਹੈ ਉਹ ਮੱਛਰ 0.002 ਸਕਿੰਟ ਵਿੱਚ ਕਰਦਾ ਹੈ, ਠੀਕ ਹੈ। ਆਓ ਅੱਗੇ ਚਲੀਏ। ਤੀਜਾ ਸਵਾਲ, ਮਨੁੱਖੀ ਕੰਨ ਲਈ ਸੁਣਨਯੋਗ ਅਤੇ ਨਾ ਸੁਣਨਯੋਗ ਧੁਨੀ ਦੀ ਰੇਂਜ ਦੱਸੋ। ਸੋ ਬੱਚਿਓ ਇਹ ਯਾਦ ਰੱਖ ਲੈਣਾ ਹੈ 20 ਤੇ 20,000, ਠੀਕ ਹੈ। ਸੋ ਮਨੁੱਖੀ ਕੰਨ ਲਈ ਸੁਣਨਯੋਗ ਧੁਨੀ ਦੀ ਰੇਂਜ 20 ਹਰਟਜ਼ ਤੋਂ 20,000 ਹਰਟਜ਼ ਹੈ। 20,000 ਤੋਂ ਉੱਪਰ, ਸੌਰੀ 20 ਹਰਟਜ਼ ਤੋਂ ਉੱਪਰ ਤੇ 20,000 ਹਰਟਜ਼ ਤੋਂ ਥੱਲੇ, ਇਹਦੇ ਵਿੱਚ ਜੋ ਹੈਗੀਆਂ ਜਿੰਨੀ ਆਵਰਤੀ ਹੋਏਗੀ ਉਹ ਸਾਰੀਆਂ ਮਨੁੱਖ ਲਈ ਸੁਣਨਯੋਗ ਹੈ। ਤੇ ਨਾ ਸੁਣਨਯੋਗ ਕਿਹੜੀ ਹੋ ਗਈ? 20 ਹਰਟਜ਼ ਤੋਂ ਖੱਬੇ ਪਾਸੇ ਘੱਟ ਜਿੰਨੀਆਂ ਵੀ ਹੈਗੀਆਂ ਤੇ 20,000 ਤੋਂ ਸੱਜੇ ਪਾਸੇ 20,000 ਹਰਟਜ਼ ਤੋਂ ਜਿੰਨੀਆਂ ਜ਼ਿਆਦਾ ਹੈਗੀਆਂ। ਤੇ ਸ਼ਬਦਾਂ 'ਚ ਕਿੱਦਾਂ ਲਿਖਾਂਗੇ? ਮਨੁੱਖੀ ਕੰਨ ਲਈ ਨਾ ਸੁਣਨਯੋਗ, ਐਸੀ ਕਿ ਸੁਣਨਯੋਗ, ਨਾ ਸੁਣਨਯੋਗ ਧੁਨੀ ਦੀ ਰੇਂਜ 20 ਹਰਟਜ਼ ਤੋਂ ਘੱਟ ਸਾਰੀਆਂ ਧੁਨੀਆਂ ਅਤੇ 20,000 ਹਰਟਜ਼ ਤੋਂ ਵੱਧ ਸਾਰੀਆਂ ਧੁਨੀਆਂ ਹੈ। ਸੋ ਬੱਚਿਓ ਇਹ ਬੜਾ ਹੀ ਮਹੱਤਵਪੂਰਨ ਸਵਾਲ ਹੈ, ਪੇਪਰਾਂ 'ਚ ਆਉਣ ਦੀ ਪੂਰੀ ਸੰਭਾਵਨਾ ਹੈ। ਸੋ ਦੋ ਲਾਈਨਾਂ ਦਾ ਸਵਾਲ ਹੈ, ਜਵਾਬ ਹੈ, ਇਹਨੂੰ ਚੰਗੀ ਤਰ੍ਹਾਂ ਕੰਠ ਕਰਕੇ ਜ਼ੁਬਾਨੀ ਲਿਖਣ ਦਾ ਅਭਿਆਸ ਕਰ ਲੈਣਾ। ਅੱਗੇ ਚਲੀਏ।
ਆਖਰੀ ਸਵਾਲ, ਤਿੰਨ ਭਾਗ ਨੇ, ਹੇਠ ਲਿਖਿਆਂ ਦੀ ਪਰਿਭਾਸ਼ਾ ਦਿਓ। ਇੱਕ ਪ੍ਰਬਲਤਾ, ਜਿਹਨੂੰ ਅਸੀਂ ਲਾਊਡਨੈਸ ਕਹਿੰਦੇ ਹਾਂ, ਦੋ ਪਿੱਚ, ਜਿਹਨੂੰ ਪਿੱਚ ਹੀ ਕਹਿੰਦੇ ਹਾਂ ਅੰਗਰੇਜ਼ੀ 'ਚ, ਤੇ ਤੀਜਾ ਧੁਨੀ ਦੀ ਗੁਣਵੱਤਾ ਜਾਂ ਟਿੰਬਰ, ਤੇ ਅੰਗਰੇਜ਼ੀ 'ਚ ਵੀ ਟਿੰਬਰ ਹੀ ਕਹਿੰਦੇ ਹਾਂ। ਸੋ ਪਹਿਲਾ ਭਾਗ ਪ੍ਰਬਲਤਾ। ਸੋ ਧੁਨੀ ਦੀ ਪ੍ਰਬਲਤਾ ਧੁਨੀ ਪੈਦਾ ਕਰਨ ਵਾਲੀਆਂ ਕੰਪਨਾਂ, ਜਿਹਨੂੰ ਅਸੀਂ ਅੰਗਰੇਜ਼ੀ 'ਚ ਵਾਈਬ੍ਰੇਸ਼ਨਸ ਜਾਂ ਔਸੀਲੇਸ਼ਨਸ ਕਹਿੰਦੇ ਹਾਂ, ਦੇ ਆਯਾਮ, ਜਿਹਨੂੰ ਐਂਪਲੀਟਿਊਡ ਕਹਿੰਦੇ ਹਾਂ, ਤੇ ਨਿਰਭਰ ਕਰਦੀ ਹੈ। ਇਹ ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਇਹ ਗੱਲ ਬੱਚਿਓ ਮਹੱਤਵਪੂਰਨ ਹੈ। ਇਹ ਮਤਲਬ ਕਿ ਸੱਚਾ ਝੂਠਾ ਕਥਨ ਦੇ ਵਿੱਚ ਵੀ ਆ ਸਕਦੇ ਨੇ, ਖਾਲੀ ਥਾਂ ਭਰੇ ਵਿੱਚ ਵੀ ਆ ਸਕਦੇ ਨੇ, ਠੀਕ ਹੈ, ਤੇ ਬਹੁ ਵਿਕਲਪੀ ਪ੍ਰਸ਼ਨਾਂ ਵਿੱਚ ਵੀ ਸਵਾਲ ਇੱਦਾਂ ਦੇ ਆ ਸਕਦੇ ਨੇ। ਸੋ ਇਹ ਤੱਥ ਨੂੰ ਯਾਦ ਰੱਖਣਾ ਹੈ, ਇਹ ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਭਾਵ ਇਹਦਾ ਮਤਲਬ ਕੀ ਹੈ, ਜੇ ਆਯਾਮ 4 ਗੁਣਾ ਹੋ ਜਾਵੇ, ਜੇ 4 ਗੁਣਾ ਕਰ ਦਈਏ ਤਾਂ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਪ੍ਰਬਲਤਾ ਉਹ ਵੀ 4 ਗੁਣਾ ਹੋ ਜਾਏਗੀ, ਨਹੀਂ, ਉਹ 4 ਚੌਕੇ 16 ਹੋ ਜਾਏਗੀ। ਇਹ ਦੇਖੋ, ਭਾਵ ਜੇ ਆਯਾਮ 4 ਗੁਣਾ ਹੋ ਜਾਵੇ ਤਾਂ ਪ੍ਰਬਲਤਾ 16 ਗੁਣਾ ਹੋ ਜਾਵੇਗੀ, ਤੇ 16 ਕਿੱਥੋਂ ਆਇਆ? 4 ਦਾ ਵਰਗ। ਭਾਵ ਜਿੰਨੇ ਗੁਣਾ ਵਰਗ ਹੋਵੇ ਉਨੇ ਗੁਣੇ ਦਾ ਤੁਸੀਂ ਕੀ ਕਰਨਾ ਹੈ, ਵਰਗ ਕਰ ਦੇਣਾ ਹੈ, ਤੇ ਉਨਾ ਗੁਣਾ ਤੁਹਾਡਾ ਪ੍ਰਬਲਤਾ ਵੱਧ ਜਾਏਗੀ। ਇਹ ਬੱਚੋ ਸਵਾਲ ਇੱਕ ਅੱਧੇ ਨੰਬਰ ਦਾ, 2 ਨੰਬਰ ਦਾ ਆ ਵੀ ਸਕਦਾ ਹੈ ਕਿ ਮੰਨ ਲਓ ਕਿਸੇ ਕੰਪਨ ਦਾ ਆਯਾਮ ਜਿਹੜਾ ਹੈ ਉਹ 3 ਗੁਣਾ ਵਧਾ ਦਿੱਤਾ ਗਿਆ ਤੇ ਦੱਸੋ ਉਹਦੀ ਪ੍ਰਬਲਤਾ ਕਿੰਨੇ ਗੁਣਾ ਵਧੇਗੀ। ਸੋ ਇਹਦਾ ਲਿਖਾਂਗੇ ਉਹਦੀ ਪ੍ਰਬਲਤਾ ਜਿਹੜੀ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਆਯਾਮ ਜਿਹੜਾ ਇਹ ਜਿਹੜੀ ਪ੍ਰਬਲਤਾ ਹੈਗੀ ਹੈ ਇਹ ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਇਸ ਕਰਕੇ ਜੇ ਆਯਾਮ 3 ਗੁਣਾ ਵਧੇਗਾ ਤੇ ਪ੍ਰਬਲਤਾ 3 ਦਾ ਵਰਗ ਬਰਾਬਰ 9 ਗੁਣਾ ਵਧੇਗੀ। ਠੀਕ ਹੈ, ਇਹ ਗੱਲਾਂ ਨੂੰ ਧਿਆਨ ਨਾਲ ਸੁਣੋ ਚੰਗੀ ਤਰ੍ਹਾਂ ਤੇ ਆਪਣੇ ਦਿਮਾਗ 'ਚ ਬਿਠਾ ਲਵੋ, ਇਹ ਬੜੀ ਮਹੱਤਵਪੂਰਨ ਹੈ। ਫਿਰ ਅਗਲੀ ਗੱਲ, ਪ੍ਰਬਲਤਾ ਦੀ ਇਕਾਈ ਡੈਸੀਬਲ ਹੈ। ਡੈਸੀਬਲ DECI ਤੇ B ਵੱਡਾ ਹੁੰਦਾ BEL, ਤੇ ਇਹਨੂੰ ਜਿਸ ਦਾ ਸੰਖੇਪ ਰੂਪ D ਛੋਟਾ ਤੇ B ਵੱਡਾ ਹੈ। ਇਹਨੂੰ ਸੰਖੇਪ ਰੂਪ ਵਿੱਚ ਅਸੀਂ ਡੈਸੀਬਲ ਨੂੰ DB ਲਿਖਦੇ ਹਾਂ। ਠੀਕ ਹੈ, D ਛੋਟਾ ਤੇ B ਵੱਡਾ ਕਰਕੇ। ਮਿਸਾਲ ਵਜੋਂ ਇੱਕ ਤੇਜ਼ ਭੱਜਦੀ ਰੇਲ ਗੱਡੀ ਦੀ ਪ੍ਰਬਲਤਾ 130 ਡੈਸੀਬਲ ਹੈ। ਮਤਲਬ ਅੰਦਾਜ਼ਾ ਲਗਾਉਣ ਲਈ ਵੀ ਇਹ ਰੌਲਾ 130 ਡੈਸੀਬਲ ਕਿੰਨਾ ਕੁ ਹੁੰਦਾ ਹੈ। ਸੋ ਜਿੰਨਾ ਤੇਜ਼ ਭੱਜਦੀ ਰੇਲ ਗੱਡੀ ਦਾ ਰੌਲਾ ਹੁੰਦਾ ਉਹ 130 ਡੈਸੀਬਲ ਹੈ, ਅਤੇ ਮੱਛਰ ਦੀ ਭੀਂ ਭੀਂ ਦੀ ਪ੍ਰਬਲਤਾ ਜਿਹੜੀ ਹੈ ਉਹ 40 ਡੈਸੀਬਲ ਹੈ। ਠੀਕ ਹੈ, ਤੇ ਬੱਚਿਓ 80 ਡੈਸੀਬਲ ਤੋਂ ਉੱਪਰਲੀ ਜਿਹੜੀ ਆਵਾਜ਼ ਹੈ ਉਹਨੂੰ ਅਸੀਂ ਸ਼ੋਰ ਪ੍ਰਦੂਸ਼ਣ ਦੇ ਵਿੱਚ ਉਹਨੂੰ ਗਿਣਦੇ ਹਾਂ, ਉਹ 'ਚ ਸ਼ੁਮਾਰ ਕਰਦੇ ਹਾਂ। ਜੇ ਆਵਾਜ਼ ਦੀ ਪ੍ਰਬਲਤਾ 80 ਡੈਸੀਬਲ ਜਾਂ ਉਸ ਤੋਂ ਉੱਪਰ ਹੋ ਜਾਏ ਫਿਰ ਅਸੀਂ ਕਹਿੰਦੇ ਹਾਂ ਵੀ ਹੁਣ ਰੌਲਾ ਪੈ ਰਿਹਾ ਹੈ, ਸ਼ੋਰ ਪ੍ਰਦੂਸ਼ਣ ਹੋ ਰਿਹਾ ਹੈ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਬੱਚਿਓ ਪਿੱਚ। ਧੁਨੀ ਦੇ ਤਿੱਖੇਪਨ ਨੂੰ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਸ਼੍ਰਿਲਨੈਸ, ਸ਼੍ਰਿਲਨੈਸ, ਧੁਨੀ ਦੇ ਤਿੱਖੇਪਨ ਨੂੰ ਉਸ ਦੀ ਪਿੱਚ ਕਹਿੰਦੇ ਹਨ। ਆਵਾਜ਼ਾਂ ਦੀ ਪ੍ਰਬਲਤਾ ਇੱਕੋ ਜਿਹੀ ਹੋਣ ਤੇ ਵੀ ਫਰਕ ਦਾ ਇੱਕ ਕਾਰਨ ਪਿੱਚ ਹੋ ਸਕਦਾ ਹੈ। ਟਿੰਬਰ ਵੀ ਹੁੰਦਾ ਹੈ, ਪਿੱਚ ਵੀ ਹੁੰਦਾ ਹੈ। ਠੀਕ ਹੈ, ਸੋ ਤਾਂ ਮੈਂ ਕਿਹਾ ਪਿੱਚ ਹੋ ਸਕਦਾ ਹੈ। ਕਈ ਵਾਰ ਇੱਦਾਂ ਹੁੰਦਾ ਕਿ ਪ੍ਰਬਲਤਾ ਵੀ ਇੱਕੋ ਜਿਹੀ ਹੋ ਜਾਂਦੀ ਹੈ, ਪਿੱਚ ਵੀ ਇੱਕੋ ਜਿਹੀ ਹੁੰਦੀ ਹੈ, ਫਿਰ ਵੀ ਫਰਕ ਹੁੰਦਾ ਹੈ, ਤੇ ਉਹ ਫਰਕ ਟਿੰਬਰ ਕਰਕੇ ਹੁੰਦਾ ਹੈ।
ਜਿਵੇਂ ਕਿ ਕੁੜੀਆਂ ਦੀ ਆਵਾਜ਼ ਦੀ ਪਿੱਚ ਮੁੰਡਿਆਂ ਦੀ ਆਵਾਜ਼ ਦੀ ਪਿੱਚ ਨਾਲੋਂ ਜ਼ਿਆਦਾ ਹੁੰਦੀ ਹੈ। ਹੁਣ ਮੰਨ ਲਓ ਇੱਕ ਕੁੜੀ ਬੋਲ ਰਹੀ ਹੋਵੇ, ਇੱਕ ਮੁੰਡਾ ਬੋਲ ਰਿਹਾ ਹੋਵੇ ਤੇ ਦੋਨਾਂ ਦੇ ਆਯਾਮ ਇੱਕੋ ਹੀ ਹੋਣ, ਦੋਨਾਂ ਦੀ ਪ੍ਰਬਲਤਾ ਇੱਕੋ ਹੀ ਹੋਵੇ, ਫਿਰ ਵੀ ਆਵਾਜ਼ਾਂ ਵਿੱਚ ਫਰਕ ਹੈ। ਫਰਕ ਕਿਉਂ ਹੈਗਾ ਬੱਚਿਓ? ਕਿਉਂਕਿ ਕੁੜੀਆਂ ਦੀ ਜਿਹੜੀ ਪਿੱਚ ਹੈਗੀ ਹੈ ਉਹ ਮੁੰਡਿਆਂ ਦੀ ਪਿੱਚ ਨਾਲੋਂ ਜ਼ਿਆਦਾ ਹੁੰਦੀ ਹੈ, ਠੀਕ ਹੈ। ਸੋ ਪਿੱਚ ਕਿਹਦੇ ਤੇ ਨਿਰਭਰ ਕਰਦੀ ਹੈ? ਜਿਵੇਂ ਅਸੀਂ ਪ੍ਰਬਲਤਾ ਦਾ ਪੜ੍ਹਿਆ ਹੈ ਕਿ ਪ੍ਰਬਲਤਾ ਜਿਹੜੀ ਹੈ ਉਹ ਆਯਾਮ ਤੇ ਨਿਰਭਰ ਕਰਦੀ ਹੈ, ਠੀਕ ਹੈ, ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਤੇ ਪਿੱਚ ਜਿਹੜੀ ਹੈ, ਪਿੱਚ ਕੰਪਨ ਕਰਦੀ ਵਸਤੂ ਦੀ ਆਵ੍ਰਿਤੀ ਤੇ ਨਿਰਭਰ ਕਰਦੀ ਹੈ, ਜਿਹਨੂੰ ਫ੍ਰੀਕੁਐਂਸੀ ਕਹਿੰਦੇ ਹਾਂ, ਆਵ੍ਰਿਤੀ ਤੇ ਨਿਰਭਰ ਕਰਦੀ ਹੈ। ਧੁਨੀ ਦੀ ਆਵ੍ਰਿਤੀ ਜਿੰਨੀ ਵੱਧ ਹੋਵੇਗੀ, ਧੁਨੀ ਦੀ ਪਿੱਚ ਉਨੀ ਹੀ ਵੱਧ ਹੋਵੇਗੀ। ਜਿਵੇਂ ਜਿਵੇਂ ਆਵ੍ਰਿਤੀ ਵਧੇਗੀ, ਪਿੱਚ ਵੀ ਉੱਦਾਂ ਵਧੇਗੀ। ਸਾਜ਼ਦਾਨ ਸਾਜ਼ ਵਜਾਉਣ ਸਮੇਂ ਵੱਖਰੀ ਟਿਊਨ ਵਾਸਤੇ ਸਾਜ਼ ਦੀ ਪਿੱਚ ਨੂੰ ਬਦਲਦਾ ਹੈ। ਜਦੋਂ ਤਾਰ ਨੂੰ, ਗਿਟਾਰ ਦੀ, ਸਿਤਾਰ ਦੀ, ਰਬਾਬ ਦੀ ਤਾਰ ਨੂੰ ਟਾਈਟ ਕਰਦਾ ਹੈ ਤੇ ਉਹ ਆਵ੍ਰਿਤੀ ਵੱਧ ਜਾਂਦੀ ਹੈ। ਜਦੋਂ ਢਿੱਲੀ ਕਰਦਾ ਤੇ ਆਵ੍ਰਿਤੀ ਘਟ ਜਾਂਦੀ ਹੈ। ਤੇ ਢਿੱਲੀ ਕਰਨ ਨਾਲ, ਕੱਸਣ ਦੇ ਨਾਲ ਜਿਹੜੀ ਆਵਾਜ਼ ਨਿਕਲਦੀ ਹੈ, ਧੁਨ ਨਿਕਲਦੀ ਹੈ, ਉਹ ਵੀ ਬਦਲ ਜਾਂਦੀ ਹੈ, ਠੀਕ ਹੈ। ਅੱਗੇ ਚਲੀਏ, ਆਖਰੀ ਭਾਗ ਆ ਗਿਆ ਧੁਨੀ ਦੀ ਗੁਣਵੱਤਾ ਜਾਂ ਟਿੰਬਰ, ਠੀਕ ਹੈ। ਧੁਨੀ ਦੀ ਗੁਣਵੱਤਾ ਜਾਂ ਟਿੰਬਰ ਸੰਗੀਤਕ ਧੁਨੀ ਦਾ ਉਹ ਗੁਣ ਹੈ ਜੋ ਸਾਨੂੰ ਇੱਕੋ ਜਿਹੀ ਪ੍ਰਬਲਤਾ ਅਤੇ ਪਿੱਚ ਵਾਲੀ ਧੁਨੀ ਵਿੱਚ ਫਰਕ ਕਰਨ ਵਿੱਚ ਸਹਾਈ ਹੁੰਦਾ ਹੈ। ਮੰਨ ਲਓ ਕੋਈ ਦੋ ਚੀਜ਼ਾਂ ਕੰਪਨ ਕਰਦੀਆਂ ਹੋਣ, ਧੁਨੀ ਪੈਦਾ ਕਰਦੀਆਂ ਹੋਣ, ਦੋਨਾਂ ਦੀ ਪ੍ਰਬਲਤਾ ਵੀ ਇੱਕੋ ਹੋਵੇ, ਦੋਨਾਂ ਦੀ ਆਵ੍ਰਿਤੀ ਵੀ ਇੱਕ ਹੀ ਹੋਵੇ, ਪਰ ਫਿਰ ਵੀ ਬੱਚਿਓ ਉਹਨਾਂ 'ਚ ਫਰਕ ਹੁੰਦਾ ਹੈ। ਉਹ ਫਰਕ ਕਿਹਦੇ ਕਰਕੇ ਹੁੰਦਾ ਹੈ? ਉਹ ਫਰਕ ਹੁੰਦਾ ਟਿੰਬਰ ਕਰਕੇ। ਤੇ ਇਹ ਕਿਹਦੇ ਤੇ ਨਿਰਭਰ ਕਰਦੀ ਹੈ? ਧੁਨੀ ਦੀ ਗੁਣਵੱਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਧੁਨੀ ਨੂੰ ਪੈਦਾ ਕਰਨ ਲਈ ਕਿਹੜਾ ਭਾਗ ਕੰਪਨ ਕਰ ਰਿਹਾ ਹੈ, ਕਿਹੜਾ ਹਿੱਸਾ ਕੰਪਨ ਕਰ ਰਿਹਾ ਹੈ ਅਤੇ ਉਹ ਕਿਸ ਸਮੱਗਰੀ ਦਾ ਬਣਿਆ ਹੈ, ਚਮੜੇ ਦਾ ਬਣਿਆ ਹੈ, ਉਹ ਹਵਾ ਕੰਪਨ ਕਰ ਰਹੀ ਹੈ, ਪਾਣੀ ਕੰਪਨ ਕਰ ਰਿਹਾ ਹੈ, ਜਾਂ ਕੋਈ ਉਹ ਕਿਸ ਕਿਸਮ ਦਾ ਸਾਜ਼ ਬਣਿਆ ਹੈ, ਕਿ ਕਿਸ ਚੀਜ਼ ਤੋਂ ਬਣਿਆ ਹੈ ਤੇ ਉਹਦਾ ਕਿਹੜਾ ਹਿੱਸਾ ਕੰਪਨ ਕਰਦਾ ਪਿਆ। ਸੋ ਇਹ ਕਿਹੜਾ ਭਾਗ ਕੰਪਨ ਕਰ ਰਿਹਾ ਹੈ ਤੇ ਉਹ ਕਿਸ ਸਮੱਗਰੀ ਦਾ ਬਣਿਆ ਹੈ, ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਧੁਨੀ ਦੀ ਗੁਣਵੱਤਾ ਜਾਂ ਟਿੰਬਰ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਅਭਿਆਸ ਦਾ ਜੋ ਹਿੱਸਾ ਸੈਕਸ਼ਨ ਕੱਕਾ ਤੇ ਉਹਦੇ 4 ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।